ਜਿਹੜੀਆਂ ਡੈੱਡ ਬੋਡੀਜ਼ ਤੁਸੀਂ ਲੈ ਕੇ ਆਉਂਦੇ ਹੋ, ਕਿਵੇਂ ਲੋਕੀ ਤੁਹਾਡੇ ਨਾਲ ਸੰਪਰਕ ਕਰਦੇ ਨੇ ਜਾਂ ਕਿਵੇਂ ਤੁਸੀਂ ਸੰਪਰਕ ਕਰਦੇ ਹੋ, ਕਿਉਂ ਲੈ ਕੇ ਆਉਂਦੇ ਹੋ ਤੁਸੀਂ?
ਜੀ। ਮੈਂ ਜਿੱਦਾਂ ਦੱਸਿਆ ਨਾ, ਦੱਸਿਆ ਕਿ ਦੇਖੋ ਇੱਥੇ ਹੁਣ ਇਸ ਲਈ ਸਾਡੇ 30 ਆਫਿਸ ਪੰਜਾਬ ਦੇ ਵਿੱਚ, ਜਿਹਨੂੰ ਕੋਈ ਸਭ ਨੂੰ ਪਤਾ ਕਿ ਆਫਿਸ ਹੈ ਉੱਥੇ ਦਾ, ਵੀ ਉੱਥੋਂ ਸਭ ਕੁਝ ਮਿਲ ਜਾਂਦਾ ਜਾ ਕੇ, ਠੀਕ ਹੈ ਨਾ ਜੀ।
ਹੂੰ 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 ਹਾਂਜੀ ਹਾਂ।
ਤੇ ਉਹ ਫਿਰ ਜੇ ਕਿਸੇ ਦੀ ਡੈਥ ਵੀ ਹੁੰਦੀ ਹੈ ਤੇ ਉਹ ਅਪਰੋਚ ਕਰਦੇ ਨੇ ਉੱਥੇ ਵੀ ਸਾਡੀ ਆਹ ਡੈੱਡ ਬੋਡੀ ਹੋ ਗਈ ਹੈ।
ਹੂੰ
ਫਿਰ ਅਸੀਂ 4-5 ਦਿਨ ਦੇ ਵਿੱਚ ਜਿਹੜੀ ਡੈੱਡ ਬੋਡੀ ਉੱਥੋਂ ਲੈ ਆਉਂਦੇ ਹਾਂ, ਚਾਹੇ ਐਕਸੀਡੈਂਟਲ ਹੈ, ਚਾਹੇ ਤੋਂ ਕੁਝ ਵੀ ਹੋ ਗਿਆ, ਬੰਦਾ ਮਰ ਗਿਆ, ਬਿਮਾਰੀ ਨਾਲ ਮਰ ਗਿਆ, ਕੁਝ ਵੀ ਹੈ, ਤੇ ਉਹ ਡੈੱਡ ਬੋਡੀ ਲੈ ਕੇ ਆਉਂਦੇ।
ਹੂੰ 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 ਹਾਂ ਵੀ ਘੱਟੋ ਘੱਟ ਪਰਿਵਾਰ ਵਾਲੇ ਆਖਰੀ ਮੂੰਹ ਤਾਂ ਦੇਖ ਲੈਣ।
ਦੇਖੋ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇੱਕ ਫਾਂਸੀ ਤੋਂ ਬੰਦੇ ਨੂੰ ਬਚਾ ਕੇ ਉਹਨੂੰ ਲਿਆ ਕੇ ਮਾਂ ਦੀ ਝੋਲੀ ਪਾਣਾ ਜਾਂ ਕਿਸੇ ਭੈਣ ਨੂੰ ਭਰਾ ਦੇਣਾ, ਹਾਂਜੀ, ਉਹ ਤਾਂ ਸੰਤੁਸ਼ਟੀ ਮਿਲਦੀ ਸੀ, ਬੜਾ ਸਕੂਨ ਮਿਲਦਾ ਸੀ ਮਨ ਨੂੰ।
ਹੂੰ ਹਾਏ ਹਾਏ ਜੀ।
ਲੇਕਿਨ ਕਿਸੇ ਦੀ ਡੈੱਡ ਬੋਡੀ ਲਿਆ ਕੇ ਆਉਣਾ ਔਰ ਉਹਦਾ ਸੰਸਕਾਰ ਉਹਨਾਂ ਦੇ ਘਰਦਿਆਂ ਦੇ ਹੱਥੀਂ ਕਰਾਉਣਾ, ਉਹ ਬਹੁਤ ਵੱਡੀ ਸੇਵਾ ਹੈ ਇਹ।
ਹੂੰ ਹੂੰ
ਅਦਰਵਾਈਜ਼ ਕੀ ਹੋਣਾ ਕਿ ਸਾਰੀ ਜ਼ਿੰਦਗੀ ਉਹਨਾਂ ਨੇ ਇਹ ਕਹਿਣਾ ਕਿ ਸ਼ਾਇਦ ਸਾਡਾ ਬੱਚਾ ਜਿੰਦਾ ਹੋਵੇ।
ਹੂੰ ਹਾਂ, ਇਸ ਇਸ ਗਮ ਦੇ ਵਿੱਚ ਸਾਰੀ ਉਮਰ ਲੰਘ ਜਾਣੀ।
ਸੱਚਾਈ ਸਾਹਮਣੇ ਨਹੀਂ ਆਉਂਦੀ ਨਾ, ਸਾਰੀ ਉਮਰ ਲੰਘ ਜਾਏਗੀ ਵੀ ਸ਼ਾਇਦ ਜਿੰਦਾ ਹੋਵੇ, ਸ਼ਾਇਦ ਅੱਜ ਆ ਜਾਏ, ਸ਼ਾਇਦ ਕੱਲ੍ਹ ਆ ਜਾਏ, ਕਿਉਂਕਿ ਉਹਨੂੰ ਪਤਾ ਹੀ ਨਹੀਂ ਕਿ ਬੱਚਾ ਮਰ ਚੁੱਕਾ।
ਹੂੰ ਹੂੰ ਹੂੰ
ਇਸ ਲਈ ਜਿਹੜੀਆਂ ਲਵਾਰਸ ਡੈੱਡ ਬੋਡੀਆਂ ਹੈਗੀਆਂ ਸਾਰੀਆਂ, ਅਸੀਂ ਉਹ ਜ਼ਿਆਦਾ ਲਿਆਉਂਦੇ ਹਾਂ।
ਹੂੰ
ਉੱਥੋਂ ਲਿਆ ਕੇ ਸਾਨੂੰ ਪਤਾ ਲੱਗਦਾ। ਇਹ 'ਚ ਇੰਡੀਅਨ ਐਮਬੈਸੀ, ਇੰਡੀਅਨ ਕੌਂਸਲੇਟ ਮੇਰਾ ਪੂਰਾ ਸਾਥ ਦਿੰਦੀ ਹੈ।
ਹੂੰ
ਜੋ ਪੰਜਾਬ ਦੀ ਕੋਈ ਵੀ ਡੈੱਡ ਬੋਡੀ ਹੁੰਦੀ ਨਾ, ਲਵਾਰਸ ਮਿਲਦੀ ਹੈ, ਕਾਫੀ ਮਿਲਦੀਆਂ ਨੇ, ਤੇ ਉਹ ਫਿਰ ਉਹਦੇ ਫਿੰਗਰਪ੍ਰਿੰਟ ਲੈ ਕੇ ਮੈਨੂੰ ਭੇਜਦੇ ਨੇ, ਐਡਰੈਸ ਦਿੰਦੇ ਨੇ ਵੀ ਓਬਰਾਏ ਸਾਹਿਬ ਆਹ ਹੈਗਾ।
ਹੂੰ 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 ਹੂੰ
ਅਸੀਂ ਵੀ ਆਪਣੀ ਟੀਮ ਭੇਜਦੇ ਹਾਂ ਉੱਥੋਂ, ਪੁਲਿਸ ਦੀ ਹੈਲਪ ਦੇ ਨਾਲ ਅਸੀਂ ਇੱਥੋਂ ਦੇ ਘਰ ਜਾਂਦੇ ਹਾਂ।
ਹੂੰ ਹੂੰ
ਘਰ ਜਾ ਕੇ ਉਹਨੂੰ ਫੋਟੋ ਦਿਖਾਈ ਦੀ ਹੈ ਵੀ ਆਹ ਦੇਖੋ, ਇਹ ਬੰਦੇ ਦੀ ਡੈਥ ਹੋ ਗਈ, ਤੁਹਾਡਾ ਹੀ ਬੱਚਾ ਇਹ।
ਹਾਂ
ਪਹਿਲਾਂ ਪੁੱਛਦੇ ਹਾਂ ਵੀ ਕਿੰਨੇ ਦਿਨ ਤੋਂ ਤੁਹਾਨੂੰ ਫੋਨ ਨਹੀਂ ਆਇਆ।
ਹਾਂ
ਉਹ ਕਹਿਣਗੇ ਜੀ ਮਹੀਨੇ ਤੋਂ ਫੋਨ ਨਹੀਂ ਆਇਆ। ਫਿਰ ਦੱਸਦੇ ਵੀ ਇੱਦਾਂ ਦਾ ਹੋ ਗਿਆ, ਪਛਾਣੋ, ਠੀਕ ਹੈ, ਕਹਿੰਦੇ ਇਹੀ ਹੈ।
ਹੂੰ
ਫਿਰ ਅਸੀਂ ਵੀਜ਼ਾ ਖਰਚਦੇ ਹਾਂ, ਉਹ ਬੰਦੇ ਨੂੰ ਲੈ ਕੇ ਜਾਂਦੇ ਹਾਂ ਉੱਥੇ ਸ਼ਨਾਖਤ ਕਰਾਉਣ ਲਈ, ਕਿਉਂਕਿ ਸਭ ਤੋਂ ਵੱਡਾ ਜੁਰਮ ਇਹ ਹੈ ਕਿ ਅਗਰ ਅਸੀਂ ਗਲਤ ਡੈੱਡ ਬੋਡੀ ਕਿਸੇ ਦੀ ਭੇਜ ਦਈਏ ਤੇ ਬਹੁਤ ਵੱਡਾ ਜੁਰਮ ਹੈ ਇਹ।
ਹੂੰ ਅੱਛਾ। ਹੂੰ ਹਾਂ, ਕਿਸੇ ਹੋਰ ਦੀ ਡੈੱਡ ਬੋਡੀ। ਹੂੰ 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 ਹੂੰ
ਇਸ ਕਰਕੇ ਸ਼ਨਾਖਤ ਕਰਾਉਂਦੇ ਹਾਂ ਅਸੀਂ ਲਿਜਾ ਕੇ ਉਹਨਾਂ ਨੂੰ ਵੀ ਤੁਸੀਂ ਦੇਖੋ ਬੱਚਾ ਤੁਹਾਡਾ ਹੀ ਹੈ ਇਹ। ਜਿਸ ਨੂੰ ਕਹਿੰਦੇ ਹਾਂ ਠੀਕ ਹੈ, ਸਭ ਹੈ ਸਾਡਾ, ਫਿਰ ਅਸੀਂ ਡੈੱਡ ਬੋਡੀ ਲੈ ਕੇ ਆਉਂਦੇ ਹਾਂ।
ਹੂੰ
ਸੋ ਇਹ ਕੰਮ ਸੌਖਾ ਨਹੀਂ ਹੈ ਡੈੱਡ ਬੋਡੀਆਂ ਦਾ, ਬਹੁਤ ਔਖਾ ਕੰਮ ਹੈ, ਬਹੁਤ ਔਖਾ ਕੰਮ ਹੈ।
ਸੌਖਾ ਨਹੀਂ ਹੈ, ਬਿਲਕੁਲ ਠੀਕ, ਬਹੁਤ ਔਖਾ ਕੰਮ ਹੈ
ਫਿਰ ਅਸੀਂ, ਮੈਂ ਹਰਪ੍ਰੀਤ ਜੀ ਹੋਰ ਗੱਲ ਦੱਸਾਂ ਤੁਹਾਨੂੰ ਮੈਂ, ਇੱਥੇ ਜਿਹੜੇ ਡੈੱਡ ਬੋਡੀ ਲੈ ਕੇ ਆਉਂਦੇ ਨਾ, ਅਸੀਂ ਫਿਰ ਛੱਡਦੇ ਨਹੀਂ ਉੱਥੇ।
ਜੀ। ਹੂੰ ਹੂੰ
ਸਾਡੀ ਟੀਮ ਬਕਾਇਦਾ ਉੱਥੋਂ ਅੰਮ੍ਰਿਤਸਰ ਤੋਂ ਡੈੱਡ ਬੋਡੀ ਹਵਾਲੇ ਕਰੇਗੀ, ਘਰ ਛੱਡਣੀ ਘਰ ਛੱਡ ਕੇ ਆਏਗੀ।
ਅੱਛਾ। ਹੂੰ
ਉਸ ਡਿਸਟ੍ਰਿਕਟ ਦੀ ਟੀਮ ਸਾਡੀ ਉਹਨਾਂ ਦੇ ਘਰ ਜਾਂਦੀ ਸੰਸਕਾਰ ਤੇ। ਫਿਰ ਘਰ ਦਾ ਅਸੀਂ ਜਾਇਜ਼ਾ ਲੈਂਦੇ ਹਾਂ, ਅਸੀਂ ਦੇਖਦੇ ਹਾਂ ਕਿ ਇਹਨਾਂ ਨੂੰ ਇਨਕਮ ਦਾ ਸੋਰਸ ਕੀ ਹੈਗਾ, ਕੋਈ ਇਨਕਮ ਆ ਰਹੀ ਹੈ ਕਿ ਨਹੀਂ ਆ ਰਹੀ, ਜਾਂ ਕਿੱਦਾਂ ਕਰਨਗੇ ਅੱਗੇ।
ਹੂੰ ਹੂੰ ਓ ਹੂੰ ਹੂੰ
ਫਿਰ ਅੱਜ ਜੋ ਦੱਸਿਆ ਨਾ ਕਿ FDR ਵਗੈਰਾ ਕਰਾਉਂਦੇ, ਉਹ ਸਾਰਿਆਂ ਦੀ ਅਸੀਂ FDR ਵੀ ਕਰਾਉਂਦੇ ਹਾਂ, ਸਾਰਿਆਂ ਦੀ ਕਰਾਉਂਦੇ ਹਾਂ।
ਹੂੰ ਫਿਰ ਹੂੰ
ਤੇ ਪੈਨਸ਼ਨ ਹਰ ਬੰਦੇ ਦੀ ਪੈਨਸ਼ਨ ਲੱਗਦੀ ਹੈ, ਹਰ ਲੇਡੀ ਦੀ ਪੈਨਸ਼ਨ ਲਾਉਂਦੇ ਹਾਂ।
ਹੂੰ ਹੂੰ
ਡਿਪੈਂਡ ਕਰਦਾ ਕਿ ਕਿਸੇ ਨੂੰ 2000, ਕਿਸੇ ਨੂੰ 5000, ਕਿਸੇ ਨੂੰ 10,000 ਰੁਪਏ ਪੈਨਸ਼ਨ। ਇਹ ਸਾਡੀ ਇੰਨੇ ਸਾਲਾਂ ਤੋਂ ਚੱਲਦੀ ਆ ਰਹੀ ਹੈ ਪੈਨਸ਼ਨ ਸਾਰੀ।
ਹੂੰ ਹੂੰ ਓਬਰਾਏ ਸਾਹਿਬ, ਕਦੇ ਤੋਟ ਨਹੀਂ ਆਈ? ਮਤਲਬ ਤੁਸੀਂ ਕਿਹਾ ਕਿ 2% ਸੀ, ਕਦੇ ਲੱਗਿਆ ਨਹੀਂ ਕਿ ਯਾਰ ਮੈਂ ਮਦਦ ਲੈ ਲਾਂ ਹੁਣ ਕਿਸੇ ਤੋਂ?
ਨਹੀਂ, ਅੱਜ ਤੱਕ ਨਹੀਂ। ਦੇਖੋ ਬੜਾ ਮੈਂ ਆ ਦੇਖੋ ਸ਼ੁਕਰ ਕਰਦਾ ਵਾਹਿਗੁਰੂ ਦਾ, ਨਹੀਂ ਲੋੜ ਹੀ ਨਹੀਂ ਪਈ ਮੈਨੂੰ, ਮੈਨੂੰ ਮੁੱਕਦੇ ਹੀ ਨਹੀਂ ਪੈਸੇ।
ਹੂੰ।